ਜੇ ਮੈਂ ਗੱਲ ਕਰਾਂ ਵੀ ਕਿਹੜੇ ਲੀਡਰ ਨੇ ਮੇਰਾ ਨਾਮ ਲਿਆ, ਚੰਨੀ ਨੇ ਮੇਰਾ ਨਾਮ ਲਿਆ, ਭਗਵੰਤ ਮਾਨ ਜੀ ਨੇ ਮੇਰਾ ਨਾਮ ਲਿਆ, ਸੁਖਪਾਲ ਸਿੰਘ ਖਹਿਰਾ ਨੇ ਮੇਰਾ ਨਾਮ ਲਿਆ, ਬਾਦਲ ਪਰਿਵਾਰ ਨੇ ਮੇਰਾ ਨਾਮ ਲਿਆ, ਔਰ ਦੀਪ ਸਿੱਧੂ ਸਾਹਿਬ ਨੇ ਮੇਰਾ ਨਾਮ ਲਿਆ। ਮੈਂ ਤਾਂ ਕੁਝ ਗਲਤ ਨਹੀਂ ਕਿਹਾ। ਜੇ ਮੈਂ ਗਲਤ ਕਿਹਾ ਤਾਂ ਮੈਨੂੰ ਮਾਰ ਦਿਓ, ਗੋਲੀ ਮਾਰ ਦਿਓ ਮੈਨੂੰ ਜੇ ਮੈਂ।
ਨੀਟੂ ਜੀ, ਪਿਛਲੀ ਵਾਰ ਜਦੋਂ ਫਸਟ ਟਾਈਮ ਤੁਸੀਂ ਵੋਟਾਂ ਤੇ ਖੜੇ ਸੀ, ਤੁਹਾਨੂੰ ਸਿਰਫ 8 ਜਾਂ 9 ਵੋਟਾਂ ਪਈਆਂ ਸੀਗੀਆਂ ਤੇ ਹੁਣ ਪਿੱਛੇ ਇਲੈਕਸ਼ਨ ਹੋ ਕੇ ਹਟਿਆ, ਕਾਫੀ ਤੁਹਾਨੂੰ ਵੋਟਾਂ ਜਿਹੜੀਆਂ ਮਾਤਰਾ ਦੇ ਵਿੱਚ ਪਈਆਂ ਵਾ।
ਇਹ ਮੇਰੀਆਂ ਹੱਕ ਤੇ ਸੱਚ ਦੀਆਂ ਵੋਟਾਂ। ਨਾ ਮੈਂ ਕਿਸੇ ਨੂੰ ਦਾਰੂ ਵੰਡੀ, ਨਾ ਮੈਂ ਕਿਸੇ ਨੂੰ ਪੈਸਾ ਦਿੱਤਾ। ਇੱਕ ਛੋਟੇ ਬੱਚੇ ਨੂੰ ਅੱਜ ਭਾਰਤ ਦੇਸ਼ ਦੇ ਇੰਡੀਆ ਨੂੰ ਕਿਸੇ ਨੂੰ ਪੁੱਛ ਕੇ ਦੇਖੋ ਤੁਸੀਂ ਕਿੰਨੀਆਂ ਵੋਟਾਂ ਪਾਈਆਂ ਨੀਟੂ ਨੂੰ, ਉਹਨੇ ਕਹਿਣਾ 4599।
ਕੀ ਹੈ ਕਿ ਤੁਹਾਡੀ ਜ਼ਿਆਦਾ ਪਬਲਿਸਿਟੀ ਹੋ ਗਈ ਹੈ ਜਾਂ ਕੀ ਹੈ, ਤੁਹਾਨੂੰ ਲੋਕ ਪਸੰਦ ਕਰਨ ਲੱਗ ਗਏ ਆ? ਕੋਈ ਤੁਸੀਂ ਕੰਮ ਵੀ ਕੀਤਾ ਕੋਈ ਸਮਾਜ ਸੇਵਾ ਵਾਸਤੇ ਕੋਈ ਇੱਦਾਂ ਦਾ?
ਦੇਖੋ, ਮੈਂ 1 ਰੁਪਏ ਦਾ ਕੰਮ ਨਹੀਂ ਕੀਤਾ।
ਜੀ।
ਲੋਕਾਂ ਨੇ ਮੈਨੂੰ ਦਾਨ ਵਿੱਚ ਪੈਸੇ ਦਿੱਤੇ ਆ। ਹੁਣ ਜੇ ਗੱਲ ਕਰੀਏ ਸਿੱਧੂ ਮੂਸੇਵਾਲੇ ਦੀ, ਉਹਦੀ ਤਾਂ ਕਿਸੇ ਨਾਲ ਕੰਟਰੋਵਰਸੀ ਹੈ ਹੀ ਨਹੀਂ ਸੀ।
ਜੀ।
ਉਹਦੀ ਕੰਟਰੋਵਰਸੀ ਕਿਹਦੇ ਨਾਲ ਬੰਦੇ ਨਾਲ ਸੀਗੀ, ਇਹ ਕਿਸੇ ਦੁਨੀਆ ਦੇ 1 2 3 4 ਬੰਦੇ ਦੇ ਸ਼ਖਸ ਨੂੰ ਪਤਾ, ਬਾਕੀ ਸਭ ਐਵੇਂ ਰੌਲਾ ਪਾਈ ਜਾਂਦੇ ਕਿ ਬੱਬੂ ਮਾਨ ਨਾਲ ਸੀਗੇ ਤਾਂ ਸੀ। ਉਹਨਾਂ ਨਾਲ ਕੰਟਰੋਵਰਸੀ ਕਿਸੇ ਦੀ ਨਹੀਂ ਸੀਗੀ।
ਨੀਟੂ ਜੀ, ਦੁਬਾਰਾ ਜਿਹੜੇ ਇਲੈਕਸ਼ਨ ਆਉਣ ਵਾਲੇ ਨੇ ਤੇ ਕੀ ਤਿਆਰੀ ਚੱਲ ਰਹੀ ਤੁਹਾਡੀ ਇਸ ਵਕਤ?
ਇਹ ਬੇੜਾ ਗਰਕ ਹੋਣ ਵਾਲਾ ਵਾ। ਮੈਂ ਕਹਿੰਦਾ ਆਜ਼ਾਦ ਆਜ਼ਾਦ ਬੰਦਿਆਂ ਨੂੰ ਵੋਟ ਪਾ ਦਿਓ, ਚੰਗੇ ਰਹੋਗੇ, ਨਹੀਂ ਤਾਂ ਸਦਾ ਵਾਸਤੇ ਤੁਸੀਂ ਵੀ ਰੋਂਦੇ ਤੇ ਮੈਂ ਵੀ ਰੋਂਦਾ ਰਹੂੰਗਾ। ਮੈਂ ਤਾਂ 4 ਘੰਟੇ ਵਾਸਤੇ ਕਹਿੰਦਾ ਮੈਨੂੰ ਪ੍ਰਧਾਨ ਮੰਤਰੀ ਬਣਾਓ ਤੇ ਮੈਂ ਇੰਡੀਆ ਅਮੀਰ ਕਰ ਦੂੰਗਾ ਜੀ। ਰੋਈ ਜਾਓ ਬੈਠੇ। ਕਹਿੰਦੇ ਗੁਨਾਹ ਕਰਕੇ ਰੋਣਾ ਕਿਆ, ਗੁਨਾਹ ਕਰਕੇ ਰੋਣਾ ਕਿਆ, ਪਹਿਲੇ ਸਮਝ ਜਾਤੇ, ਭਗਵਾਨ ਕੌਣ ਸਾ ਥਾ ਪਹਿਲੇ ਮਾਨ ਜਾਤੇ।
ਵਾਹ ਵਾਹ ਨੀਟੂ ਜੀ।
ਇਹ ਮੰਨਣ ਵਾਲੀ ਇਹ ਜਿਹੜੇ ਲੋਕ ਮੰਨਣਗੇ ਨਾ, ਉਹੀ ਤਰਨਗੇ।
ਐਸੀ ਸ਼ਖਸੀਅਤ ਸਾਡੇ ਨਾਲ ਅੱਜ ਮੌਜੂਦ ਆ ਜੋ ਕਾਫੀ ਵਿਵਾਦਾਂ ਵਿੱਚ ਵੀ ਰਹਿੰਦੇ ਆ ਤੇ ਕਾਮੇਡੀ ਵੀ ਕਰਦੇ ਆ, ਸਿਆਸਤ ਦੇ ਵਿੱਚ ਵੀ ਜੁੜੇ ਹੋਏ ਨੇ ਕਾਫੀ, ਤੇ ਐਸੇ ਹੀ ਸਾਡੇ ਨਾਲ ਅੱਜ ਮੌਜੂਦ ਨੇ neetu shatran wala ਜੀ। ਸਵਾਗਤ ਹੈ ਨੀਟੂ ਜੀ ਬਹੁਤ ਬਹੁਤ ਤੁਹਾਡਾ।
ਹਾਂਜੀ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਜੀ, ਤੇ ਤੁਹਾਡੇ ਸਟੂਡੀਓ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਤੇ ਸਭ ਤੋਂ ਪਹਿਲਾਂ ਅਸੀਂ ਰੱਬ ਦਾ ਨਾਮ ਲਵਾਂਗੇ। ਵੈਸੇ ਤਾਂ ਧਰਮ ਦੇ ਠੇਕੇਦਾਰਾਂ ਨੇ ਮੈਨੂੰ ਰੱਬ ਦਾ ਨਾਮ ਲੈਣਾ ਮਨਾ ਕੀਤਾ, ਮੈਂ ਨਹੀਂ ਡਰਦਾ, ਰੱਬ ਦਾ ਨਾਮ ਲੈਂਦਾ ਰਹੂੰਗਾ ਜਦ ਤੱਕ ਜਿੰਦਾ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ। ਹਾਲੇਲੂਇਆ। ਗੌਂਸ ਪਾਕ ਖੁਸ਼ੀਆਂ ਦੇ ਵਾਲਾ ਤਾਲਾ ਸਭ ਨੂੰ ਖੁਸ਼ ਰੱਖੇ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ ਹਾਂ, ਮੈਨੂੰ ਬਖਸ਼ ਲੋ। ਜੈਕਾਰਾ ਮਾਂ ਚਿੰਤਪੁਰਨੀ ਦਾ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਨੀਟੂ ਜੀ, ਕਿਵੇਂ ਲਾਈਫ ਚੱਲ ਰਹੀ ਤੁਹਾਡੀ ਹੁਣ?
ਬਸ ਜੀ, ਅੱਲਾਹ ਤਾਲਾ ਕਿਰਪਾ ਕਰੇ ਜੀ, ਬਹੁਤ ਵਧੀਆ ਜੀ।
ਕਿਵੇਂ ਕਿਵੇਂ ਚਲਾਉਂਦੇ ਹੋ ਸਾਰਾ, ਕਿਵੇਂ ਦਿਨ ਦੀ ਤੁਹਾਡੀ ਸ਼ੁਰੂਆਤ ਕਿਵੇਂ ਹੁੰਦੀ ਉਹ ਦੱਸੋ ਸਾਰਾ।
ਦੇਖੋ, ਦਿਨ ਤਾਂ ਬੰਦੇ ਦਾ ਨਿਕਲ ਜਾਂਦਾ, ਪਰ ਰਾਤ ਕੱਟਣੀ ਬੜੀ ਨਹੀਂ, ਰਾਤ ਨਿਕਲ ਜਾਂਦੀ ਹੈ, ਦਿਨ ਕੱਟਣਾ ਬੜਾ ਮੁਸ਼ਕਲ ਹੈ।
ਜੀ।
ਦਿਨ ਇੱਦਾਂ ਵਾ ਕਿ ਜਦੋਂ ਬਾਹਰ ਨਿਕਲੀਦਾ ਤੇ ਕੋਈ ਕਾਰੋਬਾਰ ਨਹੀਂ ਮਿਲਦਾ, ਜੇ ਕਾਰੋਬਾਰ ਖੋਲ੍ਹ ਵੀ ਲੈਂਦੇ ਤੇ ਫੋਟੋਆਂ ਲੋਕੀ ਕਹਿੰਦੇ ਵੀ ਖਿਚਾ ਲਾ, ਪਰ ਕਾਰੋਬਾਰ ਨਹੀਂ ਸਾਡੇ ਚੱਲਦੇ। ਪਰ ਫਿਰ ਵੀ ਆਪਾਂ ਨਹੀਂ ਹਿੰਮਤ ਹਾਰਦੇ, ਆਪਾਂ ਕਹਿੰਦੇ ਕੋਈ ਨਹੀਂ, ਆਪਾਂ ਦੁਨੀਆ ਵਾਸਤੇ ਕੋਈ ਨਾ ਕੋਈ ਸੋਚ ਕੇ ਜਾਣਾ ਵਾ, ਕੋਈ ਨਾ ਕੋਈ ਭਲਾ ਕਰਕੇ ਜਾਣਾ ਵਾ ਜੀ।
ਨੀਟੂ ਜੀ, ਕੀ ਨੀਟੂ ਹੈ ਕਿ ਇੱਕ ਸਿਆਸਤਦਾਨ ਹੈ ਜਾਂ ਇੱਕ ਸਮਾਜ ਸੇਵੀ ਹੈ?
ਦੇਖੋ, ਜੇ ਆਪਾਂ ਸਵੇਰੇ ਮੰਨ ਲਓ ਅੱਜ ਤੋਂ ਬਾਅਦ ਸਵੇਰੇ ਸਵੇਰੇ ਕੀ ਵਾਰ?
ਸਵੇਰੇ ਕੀ ਵਾਰ ਆ, ਮੈਂ ਤੁਹਾਨੂੰ ਪੁੱਛਦਾ ਮੈਂ?
ਸ਼ਾਇਦ ਮੰਗਲਵਾਰ ਆ।
ਅੱਜ ਸੋਮਵਾਰ ਹੈ ਤੇ ਕੱਲ ਮੰਗਲਵਾਰ ਆ।
ਜੀ।
ਹਰ ਦਿਨ ਆਪਣਾ ਆਪਣਾ, ਹਰ ਦਿਨ ਕੋਈ ਨਾ ਕੋਈ ਸੂਰਜ ਨਵਾਂ ਆਉਂਦਾ, ਸੂਰਜ ਚੜ੍ਹਦਾ ਵਾ ਤੇ ਦਿਨ ਢਲਦਾ ਵਾ। ਤੇ ਇਸੇ ਤਰੀਕੇ ਨਾਲ neetu shatran wala ਵੀ ਆ, ਅੱਜ ਇਦਾਂ ਦਾ, ਕੱਲ ਉਦਾਂ ਦਾ। ਮਤਲਬ ਕਿ ਸਾਡੀ ਜ਼ਿੰਦਗੀ ਇਦਾਂ ਦੀ ਬਣ ਗਈ ਆ ਵੀ ਜਿੱਦਾਂ ਲੋਕ ਸਾਨੂੰ ਬਣਾਉਣਗੇ, ਅਸੀਂ ਉਦਾਂ ਹੀ ਬਣਨਾ ਪੈਣਾ ਸਾਨੂੰ।
ਨੀਟੂ ਜੀ, ਕਾਫੀ ਹੁਣ ਤੁਸੀਂ ਵਿਵਾਦਾਂ ਵਿੱਚ ਵੀ ਰਹਿੰਦੇ ਹੋ। ਮੈਂ ਅਕਸਰ ਤੁਹਾਡੀਆਂ ਵੀਡੀਓ ਦੇਖਦਾ, ਤੁਸੀਂ ਕਦੀ ਕਿਸੇ ਦੀ ਕੰਪਲੇਂਟ ਲੈ ਕੇ ਜਾਂਦੇ ਹੋ, ਕਦੀ ਕਿਸੇ ਦੀ, ਉਹਨਾਂ ਦੇ ਖਿਲਾਫ ਕੰਪਲੇਂਟ ਪਾਉਂਦੇ ਹੋ। ਕਿਉਂ ਕਰ ਰਹੇ ਹੋ ਇਦਾਂ? ਕਿ ਆਪਣਾ ਨਾਮ ਚਮਕਾਉਣ ਵਾਸਤੇ ਕਰ ਰਹੇ ਹੋ ਇਦਾਂ?
ਜਿਹੜਾ ਸੱਚਾ ਬੰਦਾ ਨਾ, ਉਹ ਲੜਾਈ ਕਰਦਾ, ਝੂਠਾ ਬੰਦਾ ਕਦੇ ਲੜਾਈ ਨਹੀਂ ਕਰਦਾ।
ਜੀ।
ਝੂਠਾ ਬੰਦਾ ਸਿਰਫ ਆਪਣੀ ਜੇਬ ਗਰਮ ਕਰਦਾ ਵਾ ਤੇ ਉਹਦਾ ਕੰਮ ਹੁੰਦਾ ਕਿ ਮੈਂ ਆਪਣੀ ਜੇਬ ਗਰਮ ਕੀਤੀ, ਠੱਗੀ ਠੋਰੀ ਮਾਰੀ ਤੇ ਚੱਲ ਪਾਸੇ।
ਜੀ।
ਸਾਡੇ ਕੋਲ ਕੰਮ ਨਹੀਂ ਹੁੰਦਾ। ਜੇ ਸਾਨੂੰ ਦਿੰਦੀ ਆ ਤੇ ਮਹਾਰਾਣੀ ਚਿੰਤਪੁਰਨੀ ਮਾਤਾ ਰਾਣੀ ਨੇ ਸਾਨੂੰ ਖਜ਼ਾਨੇ ਖੋਲ ਦਿੰਦੀ ਆ ਤੇ ਅਸੀਂ ਉਹ ਤੋਂ ਮੰਗਣਾ ਵਾ, ਠੀਕ ਆ। ਬਾਕੀ ਲੋਕਾਂ ਨੇ ਸਾਡੀ ਬਹੁਤ ਮਦਦ ਕੀਤੀ ਹੈ, ਅਸੀਂ ਲੋਕਾਂ ਦਾ ਬਹੁਤ ਧੰਨਵਾਦ ਆ। ਜੇ ਅਸੀਂ ਸਿੱਖ ਸਮਾਜ ਜਾਈਏ ਉੱਥੇ ਵੀ ਤੇ ਹਿੰਦੂ ਸਮਾਜ ਜਾਈਏ ਉੱਥੇ, ਵਾਲਮੀਕ ਸਮਾਜ 'ਚ, ਗੁਰੂ ਰਵਿਦਾਸ ਸਮਾਜ ਤੇ ਕ੍ਰਿਸਚਨ ਸਮਾਜ ਦੇ ਵਿੱਚ, ਔਰ ਜੇ ਮੁਸਲਿਮ ਸਮਾਜ 'ਚ ਵੀ ਗਏ, ਸਾਡੀ ਉੱਥੇ ਵੀ ਬਹੁਤ, ਹਰ ਜਗ੍ਹਾ ਤੇ ਸਾਡੇ ਲੋਕ ਪਿਆਰ ਕਰਦੇ ਆ, ਸਾਨੂੰ ਸਪੋਰਟ ਕਰਦੇ ਆ। ਪਰ ਕੁਝ ਲੋਕ ਜਿਹੜੇ ਧਮਕੀਆਂ ਦਿੰਦੇ ਆ ਸਾਨੂੰ, ਕਹਿੰਦੇ ਤੈਨੂੰ ਮਾਰ ਦਾਂਗੇ, ਤੈਨੂੰ ਕਰ ਦਾਂਗੇ। ਮੈਂ ਗੱਲ ਕਰਨਾ ਚਾਹੁੰਦਾ, ਜਿੱਦਣ ਮੈਂ ਮਰ ਜਾਵਾਂ, ਮੇਰੀ ਲਾਸ਼ ਪੀਏਪੀ ਚੌਂਕ 'ਚ ਰੱਖ ਦਈਓ। ਉਹ ਜਦ ਤੱਕ ਉਹਨਾਂ ਦੇ ਬੱਚੇ ਉਹ ਗ੍ਰਿਫਤਾਰ ਨਹੀਂ ਹੁੰਦੇ, ਤਦ ਤੱਕ ਉਹਨੂੰ ਬਖਸ਼ਿਆ ਨਾ ਜਾਵੇ।
ਨੀਟੂ ਜੀ, ਤੁਹਾਨੂੰ ਧਮਕੀਆਂ ਕਿਉਂ ਦਿੰਦੇ? ਤੁਹਾਡੇ ਕੋਲ ਪੈਸੇ ਤਾਂ ਹੈ ਨਹੀਂ, ਕਿ ਫਿਰੌਤੀ ਵਗੈਰਾ ਮੰਗਦੇ ਤੁਹਾਡੇ ਕੋਲ? ਕਿਉਂ ਧਮਕੀਆਂ ਦਿੰਦੇ?
ਭਾਜੀ, ਹੁਣੇ ਤੇ ਇੱਕ ਬੰਦੇ ਦਾ ਫੋਨ ਆਇਆ ਸੀਗਾ, ਕਹਿੰਦਾ ਸੀਗਾ ਮੈਨੂੰ 50,000 ਰੁਪਏ ਦੇ, ਤੈਨੂੰ ਗੋਲੀ ਮਾਰ ਦੇਣੀ। ਤੇ ਮੈਂ ਕਿਹਾ ਜੇ ਮੈਂ ਨਹੀਂ ਦਿੰਦਾ ਤਾਂ ਫੇਰ?
ਅੱਛਾ ਜੀ।
ਕਹਿੰਦਾ ਜੀ ਕੂਲਰ ਪੀਜ਼ਾ ਦੀ ਕੰਪਲੇਂਟ ਆ ਵਾਪਸ ਲੈ ਲਾ। ਮੈਂ ਕਿਉਂ ਲਵਾਂ?
ਅੱਛਾ ਜੀ।
ਤਾਂ ਹੁਣ ਇੱਕ ਨਵਾਂ ਵਿਵਾਦ ਛਿੜ ਗਿਆ ਕਿ ਜਸਵੀਰ ਜੱਸੀ ਜੀ ਨੇ ਬਾਬਾ ਮੁਰਾਦ ਸ਼ਾਹ ਬਾਰੇ, ਬਾਬਾ ਲਾਡੀ ਸਾਈਂ ਸਰਕਾਰ ਬਾਰੇ, ਬਾਪੂ ਲਾਲ ਬਾਦਸ਼ਾਹ ਸਰਕਾਰ ਬਾਰੇ, ਬਾਬਾ ਵਿੱਕੀ ਸਾਈਂ ਸਰਕਾਰ ਬਾਰੇ ਕਹਿਤਾ ਵੀ ਇਹ ਡੇਰੇ ਕਹਿੰਦਾ ਐਵੇਂ ਐ, ਸਿੰਗਰਾਂ ਨੂੰ ਮੈਂ ਕਹਿੰਦਾ ਨਾ ਜਾਇਆ ਕਰੋ ਇੱਥੇ, ਇੱਥੇ ਇਦਾਂ, ਉੱਥੇ ਦਾ।
ਜੀ।
ਅੱਜ ਕੱਲ੍ਹ ਨੀਟੂ ਵੀ ਬਾਬਾ ਬਣੀ ਫਿਰਦਾ, ਨੀਟੂ ਨੂੰ ਦੁਨੀਆ ਮੰਨੀ ਦੀ।
ਜੀ।
ਨੀਟੂ ਕਦੋਂ ਬਾਬਾ ਬਣਿਆ? ਮੈਂ ਉਸ ਬੰਦੇ ਨੂੰ ਗਾਲਾਂ ਕੱਢੀਆਂ, ਮੈਂ ਮਾਫੀ ਮੰਗਦਾ ਉਸ ਗੱਲ ਦੀ। ਪਰ ਮੇਰਾ ਪ੍ਰੋਸੀਜਰ ਇਹ ਸੀਗਾ ਵੀ ਜਿਹੜਾ ਰੱਬ ਆ ਰੱਬ ਹੀ ਹੈ।
ਜੀ।
ਪੁੱਛ ਤੂੰ ਕੰਵਰ ਗਰੇਵਾਲ, ਨੂਰਾ ਸਿਸਟਰ ਨੂੰ ਪੁੱਛ, ਸਲੀਮ ਭਾਜੀ ਨੂੰ ਪੁੱਛ, ਔਰ ਜੇ ਤੂੰ ਪੁੱਛਣਾ ਹੀ ਆ ਨਾ ਹੰਸਰਾਜ ਭਾਜੀ ਨੂੰ ਪੁੱਛ, ਜੇ ਤੂੰ ਪੁੱਛਣਾ ਹੀ ਆ ਗੁਰਦਾਸ ਮਾਨ ਨੂੰ ਪੁੱਛ, ਜੇ ਤੂੰ ਪੁੱਛਣਾ ਹੀ ਆ ਨਾ ਕਮਲ ਖਾਨ ਨੂੰ ਪੁੱਛ, ਉਹਨੂੰ ਕਿਸੇ ਵੀ ਸਿੰਗਰ ਨੂੰ ਪੁੱਛ ਕੇ ਦੇਖ ਲੈ ਵੀ ਬਾਬਾ ਮੁਰਾਦ ਸ਼ਾਹ, ਬਾਬਾ ਲਾਡੀ ਸਿੰਘ ਸਰਕਾਰ, ਬਾਪੂ ਲਾਲ ਬਾਦਸ਼ਾਹ, ਵਿੱਕੀ ਸਾਈਂ ਸਰਕਾਰ ਕੌਣ ਹੈ। ਕਿਉਂਕਿ ਆਹ ਚਾਰ ਜਣਿਆਂ ਦੇ ਜਿਹੜੇ ਡੇਰੇ ਨਾ ਉੱਥੇ, ਸਰਕਾਰਾਂ ਦੇ ਡੇਰੇ ਚਾਰ ਜਗ੍ਹਾ ਤੇ ਬਣੇ ਆ, ਇਹ ਐਵੇਂ ਨਹੀਂ ਬਣੇ, ਕਿਸੇ ਗੱਲ ਨਾਲ ਬਣੇ ਆ। ਜਦ ਅਰਥੀ ਨੂੰ ਚਾਰ ਬੰਦੇ ਚੱਕਦੇ ਆ ਨਾ, ਇਹ ਸਾਡੇ ਚਾਰ ਉਹ ਦਰਵਾਜ਼ੇ ਆ ਰੱਬ ਦੇ ਘਰ ਵੀ ਜਿੱਥੇ ਜਾ ਕੇ ਲੋਕਾਂ ਨੂੰ ਸਕੂਨ ਮਿਲਦਾ, ਜਿੱਥੇ ਸਕੂਨ ਮਿਲਦਾ ਦੁਨੀਆ ਨੇ ਉੱਥੇ ਜਾਣਾ।
ਜੀ।
ਜਿਹੜਾ ਡਾਕਟਰ ਦਵਾਈ ਚੰਗੀ ਦੇਗਾ, ਲੋਕਾਂ ਨੇ ਉਸ ਡਾਕਟਰ ਨੂੰ ਮੰਨਣਾ ਵੀ ਇਹ ਸਾਡੇ ਵਾਸਤੇ ਰੱਬ ਵਾ, ਠੀਕ ਹੈ ਨਾ ਜੀ।
ਜੀ।
ਤੇ ਜੇ ਮੇਰੇ ਵਰਗਾ ਆ ਕੇ ਐਵੇਂ ਹੀ ਕਹਿ ਦੂਗਾ, ਜਿਵੇਂ ਮੈਂ ਕਿਹਾ ਇੱਕ ਲੌਂਗ ਸ਼ਹਿਦ ਬਣਾਇਆ ਸੀਗਾ ਤੇ ਮੂੰਹ 'ਚ ਨਿਕਲ ਗਿਆ ਜੀ ਇਹ ਫਾਰਮੂਲਾ ਤਰੀਕਾ ਜੀ।
ਕਰੋਨਾ ਟਾਈਮ ਦਵਾਈ ਤੁਸੀਂ ਬਣਾਈ ਸੀ, ਕਾਫੀ ਵਿਵਾਦ ਹੋਇਆ ਸੀ ਤੁਹਾਡੇ ਤੇ, ਸ਼ਾਇਦ ਪਰਚਾ ਵੀ ਹੋਇਆ ਸੀ ਉਦੋਂ।
ਕਰੋਨਾ ਟਾਈਮ ਤੇ ਕਿ ਦੇਖੋ, ਮੈਂ ਕਹਿੰਦਾ ਜਿਹੜੇ ਵੱਡੇ ਵੱਡੇ ਵਿਗਿਆਨਿਕ, ਵੱਡੇ ਵੱਡੇ ਸਾਇੰਟਿਸਟ, ਵੱਡੇ ਵੱਡੇ ਹਕੀਮ ਵੀ ਲੈ ਲਓ, ਲੌਂਗ ਤੇ ਸ਼ਹਿਦ ਕਿਸੇ ਨੂੰ ਪੁੱਛ ਕੇ ਦੇਖ ਲਓ, ਗਲੇ ਵਾਸਤੇ, ਜ਼ੁਕਾਮ ਵਾਸਤੇ ਕਿੰਨੇ ਫਾਇਦੇਮੰਦ, ਗਰਮ ਹੁੰਦੀ ਰੇਸ਼ਾ ਖਤਮ ਕਰ ਦਿੰਦੇ ਆ। ਤੇ ਮੈਂ ਤਾਂ ਕੁਝ ਗਲਤ ਨਹੀਂ ਕਿਹਾ। ਜੇ ਮੈਂ ਗਲਤ ਕਿਹਾ ਤੇ ਮੈਨੂੰ ਮਾਰ ਦਿਓ, ਗੋਲੀ ਮਾਰ ਦਿਓ ਮੈਨੂੰ, ਫਿਰ ਮੈਂ ਕੀ। ਹੁਣ ਜਿਹੜੇ ਲੋਕ ਧਮਕੀਆਂ ਦੇਣ ਦੇ ਆ, ਪੁਲਿਸ ਪ੍ਰਸ਼ਾਸਨ ਨੂੰ ਮੈਂ ਬਾਰ-ਬਾਰ ਬੇਨਤੀ ਕਰਦਾ ਕਿ ਜਿਵੇਂ ਸਿੱਧੂ ਮੂਸੇਵਾਲੇ ਨੂੰ ਮਾਰ ਦਿੱਤਾ ਗਿਆ, ਇਨਸਾਫ ਮਿਲਿਆ ਨਹੀਂ ਮਿਲਿਆ? ਇਸ ਦੇਸ਼ ਦੇ ਵਿੱਚ ਸਾਡੇ ਵਰਗੇ ਬੰਦੇ ਬੜੇ ਰੁਲਦੇ ਪਏ ਆ। ਔਰ ਜੇ ਦੇਸ਼ ਤੁਸੀਂ ਬਚਾਉਣਾ ਹੀ ਚਾਹੁੰਦੇ ਹੋ, ਵਾਕਈ ਬਚਾਉਣਾ ਚਾਹੁੰਦੇ ਹੋ, ਕਰੋ ਸਪੋਰਟ ਉਹਨਾਂ ਦੀ ਜਿਨ੍ਹਾਂ ਦੀ ਮੈਂ ਕਹਿੰਦਾ ਵਾਂ, ਜਿਨ੍ਹਾਂ ਦੀ ਸਪੋਰਟ ਮੈਂ ਕਹੂੰਗਾ ਦੁਨੀਆ ਵੀ ਮੰਨੇਗੀ ਸਪੋਰਟ ਕਰਨਾ। ਸਭ ਤੋਂ ਪਹਿਲਾਂ ਦੀਪ ਸਿੱਧੂ, ਠੀਕ ਹੈ ਜੀ, ਉਸ ਤੋਂ ਬਾਅਦ ਸਾਡਾ ਲੱਖਾ ਸਿਧਾਣਾ ਭਰਾ, ਚੰਦਨ ਗਰੇਵਾਲ ਔਰ ਕੁੰਵਰ ਵਿਜੇ ਪ੍ਰਤਾਪ ਸਿੰਘ।
ਜੀ,
ਜੇ ਇਹਨਾਂ ਨੂੰ ਕਹਿ ਦਿੱਤਾ ਜਾਵੇ ਨਾ ਕਿ ਇੰਡੀਆ 'ਚ, ਭਾਰਤ ਦੇਸ਼ ਵਿੱਚ ਤੁਸੀਂ ਸਹੀ ਕਰਨਾ ਕੰਮ, ਇਹ ਸਾਰਾ ਕੰਮ ਸਹੀ ਕਰ ਦੇਣਗੇ, ਉਹ ਵੀ ਚੰਦ ਦਿਨਾਂ ਦੇ ਵਿੱਚ।
ਜੀ।
ਮੈਂ ਤਾਂ 4 ਘੰਟੇ ਵਾਸਤੇ ਕਹਿੰਦਾ ਮੈਨੂੰ ਪ੍ਰਧਾਨ ਮੰਤਰੀ ਬਣਾਓ ਤੇ ਮੈਂ ਇੰਡੀਆ ਅਮੀਰ ਕਰ ਦੂੰਗਾ ਜੀ।
ਨੀਟੂ ਜੀ, ਪਿਛਲੀ ਵਾਰ ਜਦੋਂ ਫਸਟ ਟਾਈਮ ਤੁਸੀਂ ਵੋਟਾਂ ਤੇ ਖੜੇ ਸੀ, ਤੁਹਾਨੂੰ ਸਿਰਫ 8 ਜਾਂ 9 ਵੋਟਾਂ ਪਈਆਂ ਸੀਗੀਆਂ, ਤੇ ਹੁਣ ਪਿੱਛੇ ਇਲੈਕਸ਼ਨ ਹੋ ਕੇ ਹਟੇ ਆ, ਕਾਫੀ ਤੁਹਾਨੂੰ ਵੋਟਾਂ ਜਿਹੜੀਆਂ ਮਾਤਰਾ ਦੇ ਵਿੱਚ ਪਈਆਂ ਵਾ। ਕੀ ਹੈ ਕਿ ਤੁਹਾਡੀ ਜ਼ਿਆਦਾ ਪਬਲਿਕਸਿਟੀ ਹੋ ਗਈ ਹੈ ਜਾਂ ਕੀ ਹੈ, ਤੁਹਾਨੂੰ ਲੋਕ ਪਸੰਦ ਕਰਨ ਲੱਗ ਗਏ ਆ? ਕੋਈ ਤੁਸੀਂ ਕੰਮ ਵੀ ਕੀਤਾ ਕੋਈ ਸਮਾਜ ਸੇਵਾ ਵਾਸਤੇ ਕੋਈ ਇੱਦਾਂ ਦਾ?
ਦੇਖੋ, ਮੈਂ 1 ਰੁਪਏ ਦਾ ਕੰਮ ਨਹੀਂ ਕੀਤਾ।
ਜੀ।
ਲੋਕਾਂ ਨੇ ਮੈਨੂੰ ਦਾਨ ਵਿੱਚ ਪੈਸੇ ਦਿੱਤੇ ਆ। ਔਰ ਇੱਥੋਂ ਦੇ ਕਿ ਮੈਂ ਗੱਲ ਕਰਾਂ ਜੇ ਬਸਤੀ ਅੱਡੇ ਦੇ, ਆਪਣਾ ਬਸਤੀ ਸ਼ੇਖ ਦੇ ਫੱਦੜ ਸਾਹਿਬ, ਜਿਹੜੇ ਕਿ ਗਰੀਬ ਕੁੜੀਆਂ ਦਾ ਵਿਆਹ ਕਰਦੇ ਆ, 101 ਬੱਸ ਲੈ ਕੇ ਗਏ ਆ ਔਰ ਕੀ ਬਹੁਤ ਭਲੇ ਭਲੇ ਦੇ ਕੰਮ ਕੀਤੇ। ਵਿਨੋਦ ਕੁਮਾਰ ਫੱਦੜ ਜੀ ਨੇ ਬਹੁਤ ਵਧੀਆ ਕੰਮ ਕੀਤੇ। ਇਦਾਂ ਦੇ ਇਨਸਾਨ ਅੱਗੇ ਆਉਣੇ ਚਾਹੀਦੇ ਕਿ ਲੋਕਾਂ ਨੂੰ ਪਤਾ ਲੱਗੇ ਜਿਹੜੀਆਂ 4599 ਵੋਟਾਂ ਪਈਆਂ ਨਾ, ਇਹ ਮੇਰੀਆਂ ਹੱਕ ਤੇ ਸੱਚ ਦੀਆਂ ਵੋਟਾਂ।
ਜੀ
ਨਾ ਮੈਂ ਕਿਸੇ ਨੂੰ ਦਾਰੂ ਵੰਡੀ, ਨਾ ਮੈਂ ਕਿਸੇ ਨੂੰ ਪੈਸਾ ਦਿੱਤਾ। ਇੱਕ ਛੋਟੇ ਬੱਚੇ ਨੂੰ ਅੱਜ ਭਾਰਤ ਦੇਸ਼ ਦੇ ਇੰਡੀਆ ਨੂੰ ਕਿਸੇ ਨੂੰ ਪੁੱਛ ਕੇ ਦੇਖੋ ਤੁਸੀਂ ਵੀ ਕਿੰਨੀਆਂ ਵੋਟਾਂ ਪਈਆਂ ਨੀਟੂ ਨੂੰ, ਉਹਨੇ ਕਹਿਣਾ 4599। ਹੁਣ ਕਿਸੇ ਲੀਡਰ ਦੀ ਫਾਈਲ ਖੋਲ ਦੋ, ਉਹਨੇ ਕਹਾ ਵੀ ਫਲਾਣੇ ਬੰਦੇ ਨੂੰ ਕਿੰਨੀਆਂ ਪਈਆਂ, ਉਹ ਕਹਿੰਦਾ ਮੈਨੂੰ ਕੀ ਪਤਾ। ਕਹਿੰਦਾ ਇਹ ਨੀਟੂ ਦੀ ਕਿੱਦਾਂ ਪਤਾ? ਕਹਿੰਦਾ ਨੀਟੂ ਦੀ ਵੋਟ ਦੀ ਇੱਕ ਇੱਕ ਵੋਟ ਦੀ ਮੈਂ ਜਾਣਕਾਰੀ ਰੱਖੀ। ਹੀਰੋ ਮੈਂ ਨਹੀਂ ਬਣਿਆ, ਹੀਰੋ 4599 ਜਿਹਨੇ ਬੰਦੇ ਨੇ ਵੋਟਾਂ ਪਾਈਆਂ ਨਾ, ਇਸ ਟਾਈਮ ਹੀਰੋ ਕਪਿਲ ਸ਼ਰਮਾ ਦੇ ਵਾਂਗੂ ਉਹ ਆ, ਸਲਮਾਨ ਖਾਨ ਵਾਂਗੂ ਆ, ਸਿੱਧੂ ਮੂਸੇ ਵਾਲੇ ਵਾਂਗੂ ਆ, ਬੱਬੂ ਮਾਨ ਵਾਂਗੂ ਆ, ਜਿਨ੍ਹਾਂ 4599 ਮੈਨੂੰ ਵੋਟਾਂ ਪਾਈਆਂ।
ਜੀ।
ਦੇਖੋ, ਲੋਕਾਂ ਦੇ ਬੱਚੇ ਬੱਚੇ ਦੇ, ਬਜ਼ੁਰਗਾਂ ਦੇ ਦਿਮਾਗ 'ਚ, ਬੱਚਿਆਂ ਦੇ ਦਿਮਾਗ ਤੇ, ਲੀਡਰਾਂ ਦੇ ਦਿਮਾਗ 'ਚ, ਪੁਲਿਸ ਪ੍ਰਸ਼ਾਸਨ ਦੇ ਦਿਮਾਗ 'ਚ, ਜੱਜ ਸਾਹਿਬ ਸਾਡੇ ਰੱਬ ਨੇ, ਰੱਬ ਨੇ, ਜੱਜ ਨੇ, ਔਰ ਮੈਂ ਇਹਨਾਂ ਨੂੰ ਰੱਬ ਮੰਨਦਾ ਜੱਜ ਸਾਹਿਬ ਨੂੰ ਆਪਣੇ ਨਾਲ, ਕਿਉਂਕਿ ਲੋਕੀ ਇਨਸਾਫ ਦੀ ਪੁਕਾਰ ਉੱਥੇ ਲੈ ਗਏ, ਉਹਨਾਂ ਨੂੰ ਵੀ ਪਤਾ ਕਿ 4599 ਵੋਟ ਲੈ ਗਿਆ neetu shatran wala।
ਜੀ ਜੀ
ਵੱਡੇ ਵੱਡੇ ਐਮਪੀ, ਵੱਡੇ ਵੱਡੇ ਜਿਹੜੇ ਲੀਡਰ, ਧਨਾਢ ਲੀਡਰ, ਜੇ ਮੈਂ ਗੱਲ ਕਰਾਂ ਵੀ ਕਿਹੜੇ ਲੀਡਰ ਨੇ ਮੇਰਾ ਨਾਮ ਲਿਆ, ਚੰਨੀ ਨੇ ਮੇਰਾ ਨਾਮ ਲਿਆ, ਭਗਵੰਤ ਮਾਨ ਜੀ ਨੇ ਮੇਰਾ ਨਾਮ ਲਿਆ, ਸੁਖਪਾਲ ਸਿੰਘ ਖਹਿਰਾ ਨੇ ਮੇਰਾ ਨਾਮ ਲਿਆ, ਬਾਦਲ ਪਰਿਵਾਰ ਨੇ ਮੇਰਾ ਨਾਮ ਲਿਆ ਔਰ ਦੀਪ ਸਿੱਧੂ ਸਾਹਿਬ ਨੇ ਮੇਰਾ ਨਾਮ ਲਿਆ। ਕਿਹੜੇ ਬੰਦੇ, ਮਤਲਬ ਵੱਡੇ ਵੱਡੇ ਬੰਦਿਆਂ ਨੇ ਵੀ ਮੈਨੂੰ ਮੇਰੇ
ਮਤਲਬ ਨੀਟੂ ਜੀ ਕਾਫੀ ਮਤਲਬ ਤੁਸੀਂ ਇਸ ਟਾਈਮ ਫੇਮਸ ਹੋ ਗਏ ਹੋ ਪੂਰਾ।
ਫੇਮਸ ਨਹੀਂ ਹੋਇਆ ਮੈਂ, ਫੇਮਸ ਹੋ ਕੀ ਲੈਣਾ?
ਹਾਂ ਜੀ
ਮੈਂ ਦੁਨੀਆ ਦੇ ਹੱਕ ਵਾਸਤੇ ਲੜਦਾ ਪਿਆ ਕਿ ਸਾਡੇ ਪੰਜਾਬੀਆਂ ਦਾ ਬੇੜਾ ਗਰਕ ਹੋ ਗਿਆ, ਸਾਡੇ ਪੰਜਾਬੀਆਂ ਨੂੰ ਵਿਚਾਰਿਆਂ ਨੂੰ ਪਿੱਛੇ ਕਿਉਂ ਕੀਤਾ ਗਿਆ, ਸਾਡੇ ਪੰਜਾਬ ਵਿੱਚ ਪੈਸਾ ਕਿੱਥੋਂ ਕਿੱਥੇ ਗਿਆ। ਅੱਜ ਜੇ ਸਾਡੀ ਜੇਬ 10 ਰੁਪਏ ਤੇ 50 ਰੁਪਏ ਦਾ ਖਰਚਾ ਵਾ, ਪੰਜਾਬੀ ਵਿਚਾਰੇ ਕੀ ਕਰਨ, ਪੰਜਾਬੀ ਕਿੱਥੇ ਜਾਣ, ਪੰਜਾਬੀਆਂ ਨੂੰ ਨੌਕਰੀ ਨਹੀਂ ਮਿਲੀਆਂ, ਪੰਜਾਬੀ ਵਿਚਾਰੇ ਰੁੱਲ ਗਏ ਯਾਰ।
ਜੀ
ਇਹ ਪੰਜਾਬ ਨੂੰ ਮੈਂ ਰੁਲਦਾ ਨਹੀਂ ਦੇਖ ਸਕਦਾ। ਜੇ ਇਹਨੂੰ ਪੰਜਾਬ ਨੂੰ ਬਚਾਉਣਾ, ਪੂਰੇ ਭਾਰਤ ਦੇਸ਼ ਨੂੰ ਬਚਾਉਣਾ, ਉਹਦੇ ਅੱਗੇ ਤੁਹਾਡਾ ਸਿਰਫ ਡਿਸੀਜਨ ਇੱਕੋ ਹੀ ਹੈ, ਉਹ ਹੈ ਚੰਦਨ ਗਰੇਵਾਲ, ਠੀਕ ਹੈ ਜੀ, ਔਰ ਕੁੰਵਰ ਵਿਜੇ ਪ੍ਰਤਾਪ ਸਿੰਘ, ਦੀਪ ਸਿੱਧੂ ਤੇ ਸਾਡਾ ਭਰਾ ਲੱਖਾ ਸਿਧਾਣਾ। ਇਹ ਚਾਰ ਬੰਦੇ ਆ ਜਿਹੜਾ ਦੇਸ਼, ਮੈਨੂੰ ਵੋਟ ਬਿਲਕੁਲ ਨਾ ਪਾਓ। ਕੋਈ ਲੀਡਰ ਕੈਮਰੇ ਆਨ ਦੇ ਵਿੱਚ ਜਾਂ ਮੀਡੀਆ ਸਾਹਮਣੇ ਕਹਿ ਸਕਦਾ ਮੈਨੂੰ ਵੋਟ ਨਾ ਪਾਇਓ?
ਜੀ।
ਕਦੇ ਵੀ ਨਹੀਂ ਉਹਨੇ ਕਹਿਣਾ, ਉਹਨੇ ਕਦੇ ਵੀ ਨਹੀਂ ਕਹਿਣਾ। ਉਹਨੇ ਕਹਿਣਾ ਜੀ ਮੈਂ ਧਰਮ ਵਾਸਤੇ ਆਹ ਕੰਮ ਕੀਤਾ, ਮੈਂ ਧਰਮ ਵਾਸਤੇ ਉਹ ਕੰਮ ਕੀਤਾ। ਔਰ ਗੁਰਦਾਸ ਮਾਨ ਸਾਹਿਬ ਦੀ ਗੱਲ ਬਿਲਕੁਲ ਸੱਚੀ ਹੈ ਕਿ ਧਰਮ ਦੇ ਨਾਂ ਤੇ ਜਿੰਨਾ ਮਰਜ਼ੀ ਲੁੱਟ ਲੈ ਲੋਕਾਂ ਨੂੰ, ਇਹ ਧਰਮ ਦੇ ਨਾਮ ਤੇ ਤੁਸੀਂ ਜਿੰਨਾ ਮਰਜ਼ੀ ਲੁੱਟੋ, ਜੋ ਮਰਜ਼ੀ ਕਰੋ, ਇਹਨਾਂ ਨੇ ਤੁਹਾਡੇ ਨਾਲ ਚੱਲ ਪੈਣਾ। ਪਰ ਜਿਹੜਾ neetu shatran wala, neetu shatran wala ਇੱਕ ਸੱਚ ਦੀ ਕਿਤਾਬ ਵਾ, ਇਹਨੂੰ ਬੰਦ ਕਰਨ ਵਾਸਤੇ ਬੜੇ ਜ਼ੋਰ ਲਾਉਂਦੇ ਲੋਕੀ, ਬੜੇ ਤਰੀਕੇ ਦੇ ਲੋਕੀ ਧਮਕੀਆਂ ਦੇਣ ਦੇ, ਬੜਾ ਕੁਝ ਕਹਿਣ ਦੇ ਆ। ਮੈਂ ਹਾਰ ਕੇ ਹੁਣ ਆਪਣੇ Instagram ਤੇ ਤੇ You Tube ਦੇ ਉੱਤੇ ਉਹਨਾਂ ਬੰਦਿਆਂ ਦਾ ਨੰਬਰ ਪਾ ਦੇਣਾ ਕਰਨਾ। ਸਾਰੇ ਮੈਨੂੰ ਕਹਿੰਦੇ ਨੰਬਰ ਪਾ ਕੇ ਦੇਖੋ ਇੱਕ ਵਾਰੀ, ਜੇ ਹਨੇਰੀ ਨਾ ਬਣਾਤੀ। ਮੈਂ ਕਹਿੰਦਾ ਨਹੀਂ ਯਾਰ, ਕਿਸੇ ਦਾ ਮਾੜਾ ਨਹੀਂ ਕਰਨਾ, ਪਰ ਮੇਰਾ ਮਾੜਾ ਕਰਦੇ ਪਏ ਆ। ਮੈਂ ਕਹਿੰਦਾ ਕੱਲ੍ਹ ਨੂੰ ਮੈਨੂੰ ਕੁਝ ਹੋ ਜਾਵੇ ਤੇ ਇਸ ਦਾ ਜ਼ਿੰਮੇਦਾਰ ਕੌਣ ਹੈ? ਮੈਂ ਪੁਲਿਸ ਪ੍ਰਸ਼ਾਸਨ ਨੂੰ ਕੋਲ ਜਾਊਂਗਾ, ਮੈਂ ਬੇਨਤੀ ਕਰੂੰਗਾ ਜੀ ਦੇਖੋ ਆਹ ਚੀਜ਼ ਹੈਗੀ ਹੈ। ਅੱਜ ਵੀ ਡਿਵੀਜ਼ਨ ਨੰਬਰ 8 ਤੇ ਮੈਨੂੰ ਬੁਲਾਇਆ ਗਿਆ ਜੀ, ਆਪਣੇ ਬਿਆਨ ਲਿਖੋ। ਬਿਆਨ ਕਿੰਨੇ ਕੁ ਲਿਖਾਈ ਜਾਵਾਂ ਯਾਰ, ਮੈਂ ਬਿਆਨ ਲਿਖਾ ਲਿਖਾ ਕੇ ਥੱਕ ਗਿਆ, ਅੱਕ ਗਿਆ, ਹੁਣ ਮੈਂ ਬਹਿ ਗਿਆ ਇੱਕ ਜਗ੍ਹਾ ਤੇ ਬਈ ਯਾਰ ਕਿ ਮੈਂ ਹੁਣ ਹਾਈ ਕੋਰਟ ਸੁਪਰੀਮ ਕੋਰਟ ਨੂੰ ਰੱਬ ਮੰਨਦਾ ਵਾਂ ਕਿ ਮੇਰੇ ਬਸ ਕੋਰਟ ਵਿੱਚ ਮੇਰੀ ਸੁਣਵਾਈ ਹੋਣੀ ਚਾਹੀਦੀ ਇੱਕ ਵਾਰੀ, ਕਿ ਜਿਹੜੇ ਇੱਦਾਂ ਦੇ ਬੰਦੇ ਆ ਉਹਨਾਂ ਨੂੰ ਖਿਚਾਈ ਹੋਣੀ ਚਾਹੀਦੀ ਹੈ। ਕਹਿੰਦੇ ਸੀ ਆਮ ਆਦਮੀ ਪਾਰਟੀ ਆਏਗੀ, ਇਹ ਹੋ ਜਾਏਗਾ, ਉਹ ਹੋ ਗਿਆ। ਮੇਰੇ ਹਿਸਾਬ ਨਾਲ ਤਾਂ ਕੁਝ ਵੀ ਨਹੀਂ ਹੋਇਆ,
ਨੀਟੂ ਜੀ, ਭਗਵੰਤ ਮਾਨ ਸਰਕਾਰ ਵੱਲੋਂ ਮਤਲਬ ਕਿ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਨੇ ਕਿਹਾ ਸੀ ਕਿ ਅਸੀਂ ਬਦਲਾਵ ਲੈ ਕੇ ਆਵਾਂਗੇ, ਤੇ ਤੁਹਾਨੂੰ ਲੱਗਦਾ ਜਿਹੜੇ 92 ਵਿਧਾਇਕ ਬਣੇ ਹੋਏ ਆ, ਇਹਨਾਂ ਨੇ ਕੁਝ ਕੀਤਾ ਵਾ ਪੰਜਾਬ ਲਈ?
ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ, ਕੋਈ ਬਦਲਾਵ ਨਹੀਂ ਆਇਆ। ਕਿਸੇ ਨੂੰ ਕੋਈ ਪਾਵਰ ਨਹੀਂ ਦਿੱਤੀ, ਕਿਸੇ ਕੋਲ ਪਾਵਰ ਹੈਗੀ ਕੋਈ?
ਜੀ
ਕਿਸੇ ਨੂੰ ਕਿਹਾ ਵੀ ਇੱਕ ਟੂਟੀ ਲਵਾ ਕੇ, ਇੱਕ ਸਰਕਾਰ ਦੀ ਘਰੋਂ ਟੂਟੀ ਲਵਾਣੀ ਆ ਤੇ ਤੂੰ ਮਨਜ਼ੂਰੀ ਨਹੀਂ ਲੈਣੀ, ਤੂੰ ਮਨਜ਼ੂਰੀ ਲੈਣੀ, ਤੂੰ ਆਪ ਲਵਾਣੀ ਹੈ।
ਜੀ
ਦਾਬੀ ਨਹੀਂ, ਉਹ ਕਹਿੰਦੇ ਓਹੋ ਅਪਰੂਵਲ ਪੈਸ। ਹੁਣ ਦੇਖੋ ਜੇ ਆਪਾਂ ਗੱਲ ਕਰੀਏ ਚਿਕਟੀ ਬਾਈਪਾਸ ਦੀ ਗੱਲ ਕਰੀਏ, ਉੱਥੋਂ ਦਾ ਪੁਲ ਬਣ ਗਿਆ।
ਜੀ
ਜੇ ਆਪਾਂ ਗੱਲ ਗੁਰੂ ਘਰ ਦੀ ਕਰੀਏ, ਸੁਖਮਨੀ ਸਾਹਿਬ ਦਾ ਪਾਠ ਹੋ ਗਿਆ ਉੱਥੇ, ਉਹਨਾਂ ਨੇ ਸਾਰਾ ਕੁਝ ਹੀ ਪੁਲ ਚਾਲੂ ਕਰਤਾ, 2 ਘੰਟੇ ਵਾਸਤੇ ਪੁਲ, ਮਤਲਬ ਪੁਲ ਇੱਕ ਦਿਨ ਚਾਲੂ ਕੀਤਾ, 2 ਘੰਟੇ ਬਾਅਦ ਬੰਦ ਕਰਤਾ, ਬੰਦ ਕਰੋ, ਬੰਦ ਕਰੋ, ਬੰਦ ਕਰੋ। ਹੁਣ ਉੱਥੇ ਦਾ ਡਿਸੀਜਨ ਨਹੀਂ ਪਤਾ ਲੱਗ ਰਿਹਾ ਵੀ ਬੰਦ ਕਿਉਂ ਕੀਤਾ ਗਿਆ।
ਜੀ।
ਕਈ ਕਹਿੰਦੇ ਜੀ ਉਹ ਚੈੱਕ ਨਹੀਂ ਪਾਸ ਹੋਇਆ, ਕਈ ਕਹਿੰਦੇ ਉਹ ਠੇਕੇਦਾਰ ਨੂੰ ਪੈਸੇ ਨਹੀਂ ਮਿਲੇ। ਹੁਣ ਜਿਹੜਾ ਅਮਿਤ ਅਰੋੜਾ ਵਾ, ਮੈਂ ਉਹਨੂੰ ਅੱਗੇ ਹੱਥ ਜੋੜ ਕੇ ਅਪੀਲ ਕਰਦਾ ਵੀ ਤੂੰ ਕਿ ਕਿੱਦਾਂ ਲੋਕਾਂ ਤੈਨੂੰ ਵੋਟ ਪਾਈ ਹੈ, ਕਿਉਂ ਵੋਟ ਪਾਈ ਤੈਨੂੰ, ਤੈਨੂੰ ਵੋਟ ਪਾਉਣ ਦਾ ਰੀਜ਼ਨ ਕੀ ਸੀਗਾ?
ਜੀ।
ਵੀ ਉਹ ਲੋਕਾਂ ਦਾ ਪੁਲ ਬੰਦ ਕਰੇ, ਚਕਿੱਟੀ ਬਾਈਪਾਸ ਦਾ ਤੂੰ ਪੁਲ ਬੰਦ ਕਰਤਾ ਗੁਰੂ ਨਾਨਕਪੁਰੇ ਦਾ, ਵੀ ਤੂੰ ਕਿਉਂ ਬੰਦ ਕਰਾਇਆ? ਮੈਨੂੰ ਤੇਰੀ ਗੱਲ ਸਮਝ ਨਹੀਂ ਲੱਗੀ ਵੀ ਤੂੰ ਇੱਕ MLA ਆ, ਤੇਰੇ 'ਚ ਪਾਵਰ ਆ, ਤੇਰੇ 'ਚ ਮੰਨ ਲਾ ਵੀ ਅਸੀਂ ਕਿ ਤੂੰ ਇੱਕ ਮਤਲਬ ਜ਼ਿੰਮੇਦਾਰ ਬੰਦਾ ਹੋ ਕੇ ਲੋਕਾਂ ਨੂੰ ਪਰੇਸ਼ਾਨ ਕਰਨ ਡਿਆ, ਕੱਲ੍ਹ ਨੂੰ ਵੋਟਾਂ ਕਿੱਥੋਂ ਲੈਣੀਆਂ ਉੱਥੇ ਜਾ ਕੇ?
ਜੀ।
ਆਮ ਆਦਮੀ ਪਾਰਟੀ ਵੋਟਾਂ ਮੰਗ ਸਕਦੀ ਉੱਥੋਂ? ਮੇਰੇ ਹਿਸਾਬ ਨਾਲ ਤਾਂ ਨਹੀਂ ਮੰਗ ਸਕਦੀ। ਮੈਂ ਦੇਖੋ, ਮੈਂ ਕਿਸੇ ਖਿਲਾਫ ਨਹੀਂ ਬੋਲਣਾ, ਨਾ ਮੈਨੂੰ ਬੋਲਣ ਦੀ ਲੋੜ। ਜੇ ਸਾਡੀ ਗੱਲ ਕਰੀਏ ਪੰਜਾਬੀ ਮਾਂ ਬੋਲੀ ਦੀ, ਠੀਕ ਹੈ ਨਾ ਜੀ, ਸਾਡੇ ਦੇਸ਼ ਦਾ ਪੈਸਾ ਕਿੱਥੇ ਗਿਆ ਇਹ ਸਾਨੂੰ ਭਗਵੰਤ ਮਾਨ ਜੀ ਦੱਸਣ। ਜੇ ਉਹ ਦੱਸ ਸਕਦੇ ਆ, ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ। ਮੈਂ ਭਗਵੰਤ ਮਾਨ ਸਾਹਿਬ ਦੇ ਖਿਲਾਫ ਨਹੀਂ ਬੋਲਦਾ, ਨਾ ਮੈਂ ਕੋਈ, ਮੇਰਾ ਰਾਈਟ ਹੈ ਕਿ ਮੈਂ ਬੋਲਣ ਵਾਲਾ ਕੌਣ ਹਾਂ, ਜਿਸ ਸਾਰੀ ਦੁਨੀਆ ਵਿਚਾਰੀ ਚੁੱਪ ਕਰਕੇ ਬੈਠੀ, neetu shatran wala ਕਿਉਂ ਬੋਲੇ? ਪਰ ਲੇਕਿਨ ਹੁਣ ਜੇ ਆਪਾਂ ਗੱਲ ਕਰੀਏ ਲੀਡਰਾਂ ਦੀ,
ਨੀਟੂ ਜੀ। ਜੀ,
ਹੁਣ ਆਪਾਂ ਵੋਟ ਕਿਹਨੂੰ ਪਾਈਏ? ਵੋਟ ਕਿਹਨੂੰ ਪਾਈ? ਬੀਜੇਪੀ ਨੂੰ ਵੋਟ ਪਾਈਏ ਕਿ ਜਿਹੜੇ ਚਲੋ ਵੀ ਜਿਹੜੇ ਹੁਣ ਕੀ ਵੀ ਕੁਛ ਦਾ ਕੁਛ ਕਰਦੇ ਪਏ ਆ ਕਿ ਧਰਮ ਦੇ ਵਿੱਚ ਵੀ ਹਰ ਜਗ੍ਹਾ ਤੇ ਅੱਗੇ ਹੋ ਕੇ।
ਨੀਟੂ ਜੀ, ਮੈਂ ਇੱਕ ਮਿੰਟ ਤੁਹਾਡੇ ਕੋਲ ਸਵਾਲ ਪੁੱਛਣਾ ਚਾਹੁੰਦਾ। ਲੋਕਾਂ ਨੇ ਪਹਿਲਾਂ ਕਾਂਗਰਸ ਵੀ ਦੇਖ ਲਈ, ਅਕਾਲੀ ਵੀ ਦੇਖ ਲਏ, ਹੋਰ ਸਰਕਾਰਾਂ ਵੀ ਦੇਖ ਲਈਆਂ। ਲੋਕਾਂ ਨੇ ਇੱਕ ਬਦਲਾਵ ਲਿਆਉਣ ਵਾਸਤੇ ਇਹਨਾਂ ਨੂੰ ਵੋਟ ਪਾਈ, ਪਰ ਫਿਰ ਦੁਬਾਰਾ ਸਿਸਟਮ ਤਾਂ ਉਹੀ ਬਣ ਗਿਆ।
ਬਣਨਾ ਹੀ ਸੀਗਾ ਸਿਸਟਮ ਉਹੀ। ਮੈਂ ਤੁਹਾਨੂੰ ਦੱਸਦਾ ਮੇਨ ਗੱਲ ਕੀ ਹੈਗੀ ਹੈ, ਜਿੱਥੇ ਮੇਨ ਗੱਲ ਕਰੀਏ ਆ ਜਾ ਕੇ ਹੁਣ ਬੀਜੇਪੀ ਲੋਕੀ ਦੇਖਦੇ ਪਏ ਆ ਵੀ ਬੀਜੇਪੀ ਨੇ ਬੀਜੇਪੀ ਨੇ ਤਾਂ ਅੱਗੇ ਹੀ ਬੇੜਾ ਗਰਕ ਕਰ ਦਿੱਤਾ ਹੈਂ।
ਹੁਣ ਕਹਿੰਦੇ ਬੀਜੇਪੀ ਨੂੰ ਪਾ ਕੇ ਦੇਖ ਲੈਂਦੇ। ਜੀ।
ਜੇ ਮੰਨ ਲਓ ਅਸੀਂ ਕਾਂਗਰਸ ਨੂੰ ਵੋਟ ਪਾਉਂਦੇ ਆ, ਉਹ ਆਮ ਆਦਮੀ ਪਾਰਟੀ ਰਲ ਗਈ ਤੇ ਕਾਂਗਰਸ, ਹੁਣ ਕਹਿੰਦੇ ਗੱਠਜੋੜ ਹੋ ਰਿਹਾ ਜੀ, ਸਾਨੂੰ ਇਹ ਪਤਾ ਨਹੀਂ ਕਨਫਰਮ ਕਿ ਹੋ ਰਿਹਾ ਕਿ ਨਹੀਂ ਹੋ ਰਿਹਾ, ਪਰ ਕਹਿੰਦੇ ਜੀ ਗੱਠਜੋੜ ਹੋ ਰਿਹਾ।
ਜੀ, ਹਾਂ, ਗੱਠ ਜੀ। ਜੀ।
ਜੇ ਗੱਠਜੋੜ ਮੰਨ ਲਓ ਕਾਂਗਰਸ ਨੂੰ ਵੋਟ ਪਾ ਲਈ ਤੇ ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਪਾ ਲਈ ਤੇ ਵੋਟ ਪਾ ਲਈ ਤੇ ਕਾਂਗਰਸ ਨੂੰ ਵੋਟ ਪਾ ਲਈ, ਇੱਕ ਹੋ ਗਿਆ। ਤੇ ਜੇ ਆਪਾਂ ਪਾਉਂਦੇ ਹਾਥੀ ਨੂੰ, ਹਾਥੀ ਰਲਦਾ ਵਾ ਅਕਾਲੀ ਦਲ ਦੇ ਵਿੱਚ, ਅਕਾਲੀ ਦਲ ਕਿਹਦੇ ਵਿੱਚ ਰਲਦਾ?
ਜੀ, ਜੀ,
ਫੁੱਲ ਵਾਲਿਆਂ ਦੇ ਵਿੱਚ।
ਬੀਜੇਪੀ 'ਚ।
ਉਹ ਯਾਰ ਵੋਟ ਪਾਉਣ ਵਾਲਾ ਬੰਦਾ ਕਿਹੜਾ ਰਹਿ ਗਿਆ ਸਾਡੇ ਕੋਲ?
ਤੇ ਨੀਟੂ, ਜਨਤਾ ਕੀ ਕਰੇ ਫਿਰ, ਕਿੱਥੇ ਜਾਏ ਜਨਤਾ?
ਜਨਤਾ ਪਾਵੇ ਸਿਰਫ ਆਜ਼ਾਦ ਬੰਦਿਆਂ ਨੂੰ ਵੋਟ ਪਾਵੇ।
ਜੀ।
ਐਤਕੀ ਜਨਤਾ ਦੀ ਕਿਸਮਤ, ਮੈਂ ਨਹੀਂ ਕਹਿੰਦਾ ਕਿ ਮੈਂ ਬਹੁਤ ਵੱਡਾ ਵਾਂ, ਮੈਂ ਇਹ ਹਾਂ, ਮੈਂ ਕੁਝ ਵੀ ਨਹੀਂ, ਮੇਰੇ ਘਰ ਤੇ ਰੋਟੀ ਖਾਣ ਨੂੰ ਨਹੀਂ ਹੈਗੀ। ਮੇਰੇ ਘਰ ਕੋਈ ਬੰਦਾ ਨਹੀਂ ਔਨ ਕੈਮਰੇ 'ਚ ਕਹੂਗਾ ਕਿ ਮੇਰੇ ਘਰ ਰੋਟੀ ਖਾਣ ਨੂੰ ਨਹੀਂ ਹੈਗੀ। ਕਹੂਗਾ ਭਾਜੀ? ਨਹੀਂ ਕਹੂਗਾ। ਮੈਂ ਕਹਿੰਦਾ ਕਿ ਮੇਰੇ ਘਰ ਰੋਟੀ ਖਾਣ ਨੂੰ ਨਹੀਂ ਹੈਗੀ, ਪਰ ਫਿਰ ਵੀ ਅਸੀਂ ਲੜਦੇ ਪਏ ਹਾਂ, ਕਿਉਂਕਿ ਸਾਡੇ ਵਿੱਚ ਪਾਵਰ ਪਤਾ ਕਿਉਂ ਆ?
ਜੀ।
ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਸਾਡੀਆਂ ਰਗਾਂ ਦੇ ਵਿੱਚ ਖੂਨ ਇਦਾਂ ਦਾ ਕਰ ਦਿੱਤਾ ਵੀ ਆਜ਼ਾਦੀ ਵਾਸਤੇ ਲੜਨਾ ਸੀ। ਜਦ ਵੀ ਸੁੱਤੇ ਪਏ ਉੱਠੇ, ਆਜ਼ਾਦੀ ਆਜ਼ਾਦੀ, ਦਿਮਾਗ ਵਿੱਚ ਇੱਕ ਰੱਖਿਆ ਜੈ ਭੀਮ ਜੈ ਭਾਰਤ, ਜੈ ਭੀਮ ਜੈ ਭਾਰਤ। ਇਹ ਨਾਰਾ ਸਾਡੇ ਦਿਮਾਗ ਦੇ, ਸਾਡੇ ਖੂਨ ਦੇ ਰਗਾਂ 'ਚ ਦੌੜਦਾ ਪਿਆ। ਇਹ ਲੀਡਰਾਂ ਨੂੰ ਸਮਝ ਨਹੀਂ ਆ ਰਿਹਾ।
ਜੀ।
ਥਾਣਿਆਂ ਵਿੱਚ ਫੋਟੋ ਲਾਉਣ ਨਾਲ ਜਾਂ ਅਦਾਲਤਾਂ 'ਚ ਫੋਟੋ ਲਾਉਣ ਨਾਲ ਕੁਝ ਨਹੀਂ ਹੋਣਾ।
ਜੀ।
ਜਦੋਂ ਕਿ ਬੰਦਾ ਮਰਦਾ ਸੀਗਾ, ਤੇ ਉਹਨੂੰ ਕਹਿੰਦੇ ਸੀ ਵੀ ਇਹ ਸਤੀ ਤਾਂ ਵਾ ਜੇ ਆ ਬੰਦਾ ਮਰ ਗਿਆ ਦੀ ਜਨਾਨੀ ਨੂੰ ਇਦਾਂ ਹੀ ਸਾੜ ਦਿੱਤਾ ਜਾਵੇ ਇਹਦੇ ਨਾਲ।
ਜੀ।
ਇਹ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਬੰਦ ਕਰਾਇਆ ਸੀ ਕਿ ਉਹਨਾਂ ਨੇ ਆਪਣੀ ਕਲਮ ਦੇ ਜ਼ੋਰ ਤੇ ਬੰਦ ਕਰਾਇਆ ਸੀਗਾ ਵੀ ਨਹੀਂ, ਇਹ ਕੰਮ ਗਲਤ ਆ।
ਜੀ
ਫਿਰ ਉਦੋਂ ਦੇਸ਼ ਦੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਹੋਈ ਸੀ।
ਜੀ
ਜਨਾਨੀਆਂ ਨੂੰ, ਲੇਡੀਜ਼ ਨੂੰ ਘਰੋਂ ਬਾਹਰ ਨਿਕਲਣ ਦੀ ਇਜਾਜ਼ਤ ਨਹੀਂ ਸੀਗੀ। ਅੱਜ ਤੇ ਲੇਡੀਜ਼ ਫੋਨ ਚਲਾ ਰਹੀਆਂ।
ਜੀ।
ਇਹ ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀਆਂ ਬਦੌਲਤਾਂ ਨੇ ਲੇਡੀਜ਼ ਨੂੰ ਉਹਨਾਂ ਦਾ ਧੰਨਵਾਦ ਕਰਨਾ ਚਾਹੀਦਾ, ਕਿਉਂਕਿ ਜਿਹੜੇ ਸੰਵਿਧਾਨ ਦੇ ਵਿੱਚ, ਜਿਹੜੇ ਮਨੂਵਾਦੀ ਸੰਵਿਧਾਨ ਦੇ ਵਿੱਚ ਲਿਖਿਆ ਨਾ ਕਿ ਘਰੋਂ ਬਾਹਰ ਇਸਤਰੀ ਨਹੀਂ ਜਾਣੀ ਚਾਹੀਦੀ ਬਾਹਰ। ਤੇ ਯਾਰ ਅੱਜ ਕੱਲ੍ਹ ਤੇ ਕੁੜੀਆਂ ਪਾਇਲਟ ਬਣੀਆਂ ਪਈਆਂ, ਅੱਜ ਕੱਲ੍ਹ ਪੰਜਾਬ ਪੁਲਿਸ ਆ, ਅੱਜ ਕੱਲ੍ਹ ਡਾਕਟਰ ਆ, ਪਾਇਲਟ ਆ, ਕੁੜੀਆਂ ਯਾਨੀ ਕਿ ਪੱਤਰਕਾਰ ਵੀ ਹੈਗੀਆਂ ਨੇ, ਡਾਕਟਰ ਵੀ ਹੈਗੀਆਂ ਨੇ, ਔਰ ਲੇਬਰ ਵੀ ਕਰਦੀਆਂ, ਘਰਾਂ 'ਚ ਕੰਮ ਵੀ ਕਰਦੀਆਂ ਨੇ। ਹਰ ਜਗ੍ਹਾ ਤੇ ਕੁੜੀਆਂ ਵਿਚਾਰੀਆਂ ਧੀਆਂ ਭੈਣਾਂ ਸਾਡੀਆਂ ਕੰਮ ਕਰਦੀਆਂ ਨੇ। ਔਰ ਜੇ ਗੱਲ ਕਰੀਏ, ਇਸ ਤੋਂ ਵੱਡਾ ਸੱਚ ਦਾ ਸ਼ੀਸ਼ਾ ਨਹੀਂ ਦਿਖਾ ਸਕਦਾ ਦੁਨੀਆ ਨੂੰ ਮੈਂ, ਵੱਡਾ ਸ਼ੀਸ਼ਾ ਡਾਕਟਰ ਭੀਮ ਰਾਓ ਬਾਬਾ ਸਾਹਿਬ।
ਨੀਟੂ ਜੀ, ਦੁਬਾਰਾ ਜਿਹੜੇ ਇਲੈਕਸ਼ਨ ਆਉਣ ਵਾਲੇ ਨੇ ਤੇ ਕੀ ਤਿਆਰੀ ਚੱਲ ਰਹੀ ਤੁਹਾਡੀ?
ਇਹ ਬੇੜਾ ਗਰਕ ਹੋਣ ਵਾਲਾ ਵਾ। ਮੈਂ ਕਹਿੰਦਾ ਆਜ਼ਾਦ ਆਜ਼ਾਦ ਬੰਦਿਆਂ ਨੂੰ ਵੋਟ ਪਾ ਦਿਓ, ਚੰਗੇ ਰਹੋਗੇ, ਨਹੀਂ ਤਾਂ ਸਦਾ ਵਾਸਤੇ ਤੁਸੀਂ ਵੀ ਰੋਂਦੇ ਤੇ ਮੈਂ ਵੀ ਰੋਂਦਾ ਰਹੂੰਗਾ। ਰੋਈ ਜੋ ਬੈਠੇ। ਕਹਿੰਦੇ ਗੁਨਾਹ ਕਰਕੇ ਰੋਣਾ ਕਿਆ, ਗੁਨਾਹ ਕਰਕੇ ਰੋਣਾ ਕਿਆ, ਪਹਿਲੇ ਸਮਝ ਜਾਤੇ, ਭਗਵਾਨ ਕੌਣ ਸਾ ਥਾ ਪਹਿਲੇ ਮਾਨ ਜਾਤੇ।
ਵਾਹ ਵਾਹ ਨੀਟੂ ਜੀ।
ਇਹ ਮੰਨਣ ਵਾਲੀ ਇਹ ਜਿਹੜੇ ਲੋਕ ਮੰਨਣਗੇ ਨਾ, ਉਹੀ ਤਰਨਗੇ। ਜੋ ਅਲੀ ਅਲੀ ਕਹਿਣਗੇ, ਜੋ ਮੌਲਾ ਅਲੀ ਕਹਿਣਗੇ। ਦੇਖੋ, ਗੱਲ ਜਿਹੜੀ ਪਤੇ ਦੀ ਨਾ, ਉਹ ਗੱਲ ਕਰੋ ਵੀ ਤੁਹਾਡੇ ਸਾਹਮਣੇ ਕੋਈ ਡਿਸੀਜਨ ਨਹੀਂ ਹੈਗਾ, ਸਾਰੇ ਮਿਲੇ ਜੁਲੇ ਆ, ਇੱਕੋ ਜਗ੍ਹਾ ਥਾਲੀ 'ਚ ਰੋਟੀ ਖਾਂਦੇ ਆ। ਐਤਕੀ ਵੋਟ ਆਜ਼ਾਦਾਂ ਨੂੰ ਪਾ ਦਿਓ, ਅੱਖਾਂ ਮੀਚ ਕੇ ਵੋਟ ਕੇ ਆਜ਼ਾਦ ਬੰਦੇ ਨੂੰ ਪਾਣੀ ਹੈ ਜੀ। ਦੂਜਾ ਬੰਦਾ ਸਾਨੂੰ ਨਜ਼ਰ ਨਹੀਂ ਆ, ਦੂਜਾ ਬਟਨ ਵੀ ਨਹੀਂ ਨਜ਼ਰ ਆਉਣਾ ਇਹਦਾ।
ਨੀਟੂ ਜੀ, ਰਾਮ ਮੰਦਿਰ ਤੁਹਾਨੂੰ ਪਤਾ ਕਾਫੀ ਚਰਚਾ ਚੱਲ ਰਹੀ ਹੈ ਕਿ ਸਭ ਪੂਰੇ ਦੇਸ਼ ਦੇ ਵਿੱਚ ਕੀ ਪੂਰੇ ਵਰਲਡ ਦੇ ਵਿੱਚ, ਮਤਲਬ ਕਿ ਲੋਕਾਂ ਦੇ ਵਿੱਚ ਖੁਸ਼ੀ ਦੀ ਲਹਿਰ ਆ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਨਹੀਂ ਨਹੀਂ, ਰਾਮ ਮੰਦਿਰ ਮੈਂ ਦੇਖੋ ਜੀ, ਕਹਿੰਦੇ ਨਾ, ਰਾਮ ਨਾ ਚਲੇ, ਰਾਮ ਜੀ ਨਾ ਚਲੇ ਹਨੂਮਾਨ ਕੇ ਬਿਨਾ, ਰਾਮ ਜੀ ਚਲੇ ਨਾ ਹਨੂਮਾਨ ਕੇ ਬਿਨਾ, ਦੁਨੀਆ ਨਾ ਚਲੇ ਸ਼੍ਰੀ ਰਾਮ ਕੇ ਬਿਨਾ, ਰਾਮ ਜੀ ਚਲੇ ਨਾ ਹਨੂਮਾਨ ਕੇ। ਸਾਡੇ ਦਿਲਾਂ ਵਿੱਚ ਅੱਜ ਲੱਗਦਾ ਜਿੱਦਾਂ ਕਿ ਰਾਮ ਜੀ ਹਰ ਇੱਕ ਬੰਦੇ ਦੇ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰਿਆਂ ਨੇ ਅੱਜ ਜਿੰਨੇ ਵੀ ਆ, ਸਾਰਿਆਂ ਨੂੰ ਰਾਮ ਜੀ ਦੇ ਦਰਸ਼ਨ ਹੋਣਗੇ, ਰਾਮ ਜੀ ਦੇ ਨਾਮ ਲੈਣਗੇ, ਭਾਵੇਂ ਉਹ ਰਾਮ ਜੀ ਦੇ ਵਿਰੋਧੀ ਹੋਣ, ਭਾਵੇਂ ਉਹ ਰਾਮ ਜੀ ਦੇ ਸਕੇ ਸੰਬੰਧੀ ਹੋਣ, ਪਰ ਅੱਜ ਸਾਰਿਆਂ ਨੂੰ ਜੈ ਸ਼੍ਰੀ ਰਾਮ ਆ, ਕਿਉਂਕਿ ਅੱਜ ਸਾਰਿਆਂ ਕੋਲ ਰਾਮ ਪਹੁੰਚੇ ਆ, ਹਰ ਘਰ ਦੇ ਵਿੱਚ ਅੱਜ ਰਾਮ ਪਹੁੰਚੇ ਆ। ਅੱਜ ਵਾਕਈ ਹੀ ਦੀਵਾਲੀ ਹੈ। ਪਰ ਮੈਂ ਗੱਲ ਕਰਾਂਗਾ, ਜਿਹੜੇ ਹਿੰਦੂ ਸਮਾਜ ਨੇ 500 ਸਾਲ ਦੇ ਵਿੱਚ ਕੁਰਬਾਨੀਆਂ ਦਿੱਤੀਆਂ ਨੇ ਉਸ ਰਾਮ ਮੰਦਿਰ ਦੇ ਵਿੱਚ, ਕਿਤੇ ਉਹਨਾਂ ਦੀ ਵੀ ਕੋਈ ਲਿਸਟ ਹੁੰਦੀ। ਔਰ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਕਿ ਸ਼ਾਇਦ ਮੈਂ ਬੀਜੇਪੀ ਸਰਕਾਰ ਦੇ ਵਿੱਚ ਚੱਲ ਜਾਂ, ਪਰ ਇੱਕ ਗੱਲ ਤੋਂ ਮੈਨੂੰ ਦੁੱਖ ਲੱਗਾ ਕਿ ਜੇ ਮੋਦੀ ਸਾਹਿਬ ਦੇ ਅੱਗੇ ਉਹਨਾਂ ਦੀ ਨਾਲ ਵਾਈਫ ਵੀ ਹੁੰਦੀ, ਕਿਤੇ ਰਾਮ ਮੰਦਿਰ ਦੇ ਉਦਘਾਟਨ ਕਰਦੀ, ਤੇ ਮੇਰਾ ਦਿਲ ਬਹੁਤ ਖੁਸ਼ ਹੋਣਾ ਸੀਗਾ ਕਿ ਸਾਡੀ ਭੈਣ ਮੋਦੀ ਸਰਕਾਰ ਦੇ ਵਿੱਚ ਨਾਲ ਜਿਹੜੀ ਉਹਨਾਂ ਨੇ ਵਾਈਫ ਉਹਨਾਂ ਦੀ ਹੈਗੀ, ਸਾਰੀ ਦੁਨੀਆ ਨੂੰ ਪਤਾ, ਉਹ ਕਹਿੰਦੇ ਉਹਨਾਂ ਦੀ ਵਾਈਫ ਹੈਗੇ, ਤੇ ਅੱਜ ਉਹ ਜਾ ਕੇ ਰਾਮ ਮੰਦਿਰ ਦਾ ਨਿਰਮਾਣ ਕਰਦੇ ਤੇ ਮੈਨੂੰ ਬਹੁਤ ਖੁਸ਼ੀ ਹੋਣੀ ਸੀ। ਸ਼ਾਇਦ ਮੈਂ ਬੀਜੇਪੀ ਦੇ ਵਿੱਚ ਸਰਕਾਰ ਦੇ ਵਿੱਚ ਚੱਲ ਜਾਂਦਾ, ਪਰ ਮੈਂ ਦੇਖਣਾ ਚਾਹੁੰਦਾ ਵੀ ਇੱਦਾਂ ਉਹਨਾਂ ਨੇ ਇਕੱਲੇ ਨੇ ਸਵਾਗਤ ਕੀਤਾ। ਚਲੋ ਠੀਕ ਹੈ ਜੀ, 500 ਸਾਲ ਦੇ ਵਿੱਚ ਸਭ ਨੂੰ ਵਧਾਈ, ਮੋਦੀ ਸਰਕਾਰ ਨੂੰ ਵੀ, ਕਾਂਗਰਸ ਸਰਕਾਰ ਨੂੰ ਵੀ, ਬੀਜੇਪੀ ਸਰਕਾਰ ਨੂੰ ਵੀ, ਔਰ ਆਮ ਆਦਮੀ ਪਾਰਟੀ ਨੂੰ, ਔਰ ਬਹੁਜਨ ਸਮਾਜ ਪਾਰਟੀ ਨੂੰ, ਸਾਰੀਆਂ ਪਾਰਟੀਆਂ ਨੂੰ, ਜਿੰਨੀਆਂ ਵੀ ਪਾਰਟੀਆਂ ਹੈਗੀਆਂ, ਅਕਾਲੀ ਦਲ ਪਾਰਟੀ ਨੂੰ ਵੀ, ਸਾਰਿਆਂ ਨੂੰ ਲੱਖ ਲੱਖ ਵਧਾਈ ਸ਼੍ਰੀ ਰਾਜਾ ਰਾਮਚੰਦਰ ਜੀ ਵੱਲੋਂ। ਔਰ ਸਾਰੇ ਆਪਣੇ ਘਰ ਰਾਮ ਉਤਸਵ ਮਨਾਓ ਤੇ ਅੱਜ ਦੀਵਾਲੀ ਦਾ ਦਿਨ ਮਨਾਓ।
ਨੀਟੂ ਜੀ, ਮੈਂ ਦੇਖ ਰਿਹਾ ਕਿ ਜਿਹੜੇ ਪੰਜਾਬ ਦੇ ਜਿਹੜੇ ਹਾਲਾਤ ਆ ਬੜੇ ਮਤਲਬ ਕਿ ਬੱਤਰ ਹੋ ਰਹੇ ਆ, ਨਸ਼ਾ ਵੱਧ ਰਿਹਾ ਵਾ, ਗੈਂਗਸਟਰਵਾਦ ਵੱਧ ਰਿਹਾ ਵਾ ਤੇ ਫਿਰੌਤੀਆਂ ਵਾਸਤੇ ਜਿਹੜੀਆਂ ਕਾਲਾਂ ਆ ਰਹੀਆਂ ਵਾ, ਦੱਸੋ ਸਾਨੂੰ ਇਹਦੇ ਬਾਰੇ।
ਇਹ ਸਾਰਾ ਲੀਡਰ ਲੀਡਰ ਕਹਿੰਦੇ ਤੂੰ ਮੇਰਾ ਬੰਦਾ, ਮੈਂ ਤੇਰਾ ਲੀਡਰ, ਜੋ ਮਰਜ਼ੀ ਪੁੱਤ ਕਰ ਜਾ ਕੇ।
ਜੀ।
ਇਹ ਸਭ ਲੀਡਰ ਭੇਜਦੇ ਬੰਦੇ।
ਜੀ।
ਮੈਨੂੰ ਧਮਕੀਆਂ ਆ ਰਹੀਆਂ, ਇਹ ਲੀਡਰ ਭੇਜਦੇ ਬੰਦੇ। ਮੈਨੂੰ ਸ਼ਰੇਆਮ ਪਤਾ ਲੱਗਦਾ ਵਾ, ਹੁਣ ਖੁੱਲ੍ਹ ਕੇ ਨਹੀਂ ਦੱਸਦਾ ਕਿਹੜੀ ਪਾਰਟੀ ਦਾ ਬੰਦਾ ਵਾ।
ਜੀ।
ਇੱਕ ਫੋਨ ਕਰਦਾ ਮੈਨੂੰ ਏਜੰਟ ਕਿ ਮੈਂ ਤੈਨੂੰ ਚੁਕਵਾ ਦੂੰਗਾ, ਤੂੰ ਮੇਰੀ ਪਹੁੰਚ ਨਹੀਂ ਜਾਣਦਾ। ਮੈਂ ਕਿਹਾ ਕੀ ਕਰੇਗਾ ਤੂੰ? ਕਹਿੰਦਾ ਜੇਲ੍ਹ 'ਚ ਮੇਰੀ ਪੂਰੀ ਚੱਲਦੀ ਹੈ, ਜੇਲ੍ਹ ਦੇ ਅੰਦਰ ਕੀ ਹੁੰਦਾ, ਜੇਲ੍ਹ ਦੇ ਬਾਹਰ ਕੀ। ਇੱਕ ਏਜੰਟ ਜਿਹੜਾ ਲੋਕਾਂ ਨੂੰ ਬਾਹਰ ਭੇਜਦਾ, ਠੱਗੀਆਂ ਠੋਡੀਆਂ ਮਾਰਦਾ ਬੰਦਾ, ਉਹਨੂੰ ਵੀ ਇਹ ਪਤਾ ਜੇਲ੍ਹ ਦੇ ਅੰਦਰ ਕੀ ਹੋ ਰਿਹਾ, ਜੇਲ੍ਹ ਦੇ ਬਾਹਰ ਕੀ ਹੋ ਰਿਹਾ।
ਜੀ।
ਤੇ ਫਿਰ ਜਿਹੜੇ ਜੱਜ ਸਾਹਿਬ ਸਾਡੇ ਉਹ ਕੀ ਹੈ? ਜੱਜ ਸਾਹਿਬ ਜਿਹੜੇ ਸਾਡੇ ਨੇ ਉਹ ਕੀ ਹੈ? ਜੱਜ ਨੂੰ ਅਸੀਂ ਰੱਬ ਮੰਨਦੇ ਹਾਂ, ਜਾਂ ਕੋਈ ਜਦੋਂ ਉਹਨਾਂ ਅਦਾਲਤ ਖੜੇ ਹੁੰਦੇ ਨੇ, ਜਾਂ ਕਿ ਹੱਥ ਜੋੜ ਕੇ ਖੜੇ ਹੁੰਦੇ ਆ, ਉਹਨਾਂ ਨੂੰ ਇੱਕ ਨਜ਼ਰ ਤੇ ਬੰਦਾ ਦੇਖ ਕੇ ਪਛਾਣ ਲੈਂਦੇ ਆ ਗੁਨੇਗਾਰ ਆ ਕਿ ਨਹੀਂ ਗੁਨੇਗਾਰ, ਕਿਉਂਕਿ ਜੱਜ ਸਾਹਿਬ ਨੇ ਚਾਰ ਕਿਤਾਬਾਂ ਪੜ੍ਹੀਆਂ ਹੁੰਦੀਆਂ, ਉਹਨੂੰ ਅਸੀਂ ਜੱਜ ਬਣਾਉਂਦੇ ਹਾਂ ਜੀ, ਉਹ ਸਾਡੇ ਫੈਸਲੇ ਡਿਸੀਜਨ ਲੈ ਸਕੇ। ਸਾਨੂੰ ਸੱਚਾਈ ਦਾ ਦਰਵਾਜ਼ਾ ਇੱਕ ਜੱਜ ਸਾਹਿਬ ਹੀ ਦਿਖਾ ਸਕਦੇ ਆ।
ਜੀ।
ਔਰ ਇਹ ਸਭ ਲੀਡਰਾਂ ਦਾ ਬੇੜਾ ਬੈਠਾ ਵਾ, ਇਹਨਾਂ ਦਾ ਬੇੜਾ ਬੈਠ, ਜਦ ਤੱਕ ਇਹ ਬੈਠੇ ਨਾ ਧਰਤੀ ਦੇ ਵਿੱਚ ਕੁਝ ਨਹੀਂ ਹੋਣਾ। ਜੇ ਇਹਨੇ ਨਾ ਐਤਕੀ ਆਜ਼ਾਦ ਨੂੰ ਵੋਟ ਪਾ, ਆਜ਼ਾਦ ਜਿੱਤ ਗਏ ਨਾ, ਜਿੱਦਣ ਆਜ਼ਾਦ ਜਿੱਤ ਗਏ ਤੇ ਸਾਰੀਆਂ ਸਰਕਾਰਾਂ ਨੇ ਇਦਾਂ ਕੰਨ ਨੂੰ ਹੱਥ ਲਾਉਣੇ, ਭਰਾਵਾ ਮੇਰੇ ਪਿਓ ਦੀ ਤੌਬਾ, ਤੁਸੀਂ ਜੋ ਕਹਿੰਦੇ ਅਸੀਂ ਕਰਨ ਨੂੰ ਤਿਆਰ ਹਾਂ।
ਜੀ। ਨੀਟੂ ਜੀ, ਅਕਸਰ ਅੱਜ ਕੱਲ੍ਹ ਸਿੰਗਰਾਂ ਦਾ ਬੜਾ ਚੱਲ ਰਿਹਾ, ਕੰਟਰੋਵਰਸੀ ਹੋ ਰਹੀ ਆ, ਕਾਫੀ ਸਿੰਗਰ ਇੱਕ ਦੂਜੇ ਦੇ ਖਿਲਾਫ।
ਇਹ ਸਭ ਮਿਲੀ ਝੁਲੀ ਚਾਲ ਹੈ, ਕੋਈ ਕੰਟਰੋਵਰਸੀ ਨਹੀਂ ਹੁੰਦੀ। ਫੋਨਾਂ ਤੇ ਗੱਲ ਸੈਟਿੰਗ ਕਰ ਲੈਂਦੇ ਆ, ਉਸ ਤੋਂ ਬਾਅਦ ਕੰਟਰੋਵਰਸੀ ਤੋਂ ਉਤਰਦੇ ਆ ਕਿ ਮੇਰਾ ਬੰਦਾ ਤੂੰ ਆ, ਤੇਰਾ ਬੰਦਾ ਮੈਂ ਵਾਂ। ਹੁਣ ਜੇ ਗੱਲ ਕਰੀ ਸਿੱਧੂ ਮੂਸੇਵਾਲੇ ਦੀ, ਉਹਦੀ ਤਾਂ ਕਿਸੇ ਨਾਲ ਕੰਟਰੋਵਰਸੀ ਹੈ ਹੀ ਨਹੀਂ ਸੀ।
ਜੀ।
ਉਹਦੀ ਕੰਟਰੋਵਰਸੀ ਕਿਹਦੇ ਨਾਲ ਬੰਦੇ ਨਾਲ ਸੀਗੀ? ਇਹ ਕਿਸੇ ਦੁਨੀਆ ਦੇ 1 2 3 4 ਬੰਦੇ ਨੂੰ ਸ਼ਖਸ ਨੂੰ ਪਤਾ, ਬਾਕੀ ਸਭ ਐਵੇਂ ਰੌਲਾ ਪਾਈ ਜਾਂਦੇ ਕਿ ਬੱਬੂ ਮਾਨ ਨਾਲ ਸੀਗੇ, ਇਹਦੇ ਨਾਲ ਸੀਗੀ। ਉਹਦੇ ਨਾਲ ਕੰਟਰੋਵਰਸੀ ਕਿਸੇ ਦੀ ਨਹੀਂ ਸੀਗੀ। ਇੰਡਸਟਰੀ ਔਰ ਲੀਡਰਾਂ ਨੇ ਮਰਵਾਇਆ ਨੂੰ, ਜਿੱਦਣ ਉਹਦੀ ਸਿਕਿਉਰਿਟੀ ਖੋਈ ਗਈ, ਦੂਜੇ ਦਿਨ ਵਿਚਾਰੇ ਨੂੰ ਮਰਵਾ ਦਿੱਤਾ ਗਿਆ। ਕਿਉਂ? ਹੁਣ ਮੈਂ ਤੁਹਾਨੂੰ ਦੱਸਦਾ, ਇੱਕ ਗਾਣਾ ਆਇਆ ਸੀਗਾ, ਮੈਂ ਨਾਮ ਨਹੀਂ ਲਊਂਗਾ ਉਸ ਬੰਦੇ ਦਾ, ਲੱਕ 28 ਕੁੜੀ ਦਾ, 47 ਵੇਟ ਕੁੜੀ ਦਾ, ਠੀਕ ਹੈ ਜੀ, ਮੈਨੂੰ ਕੋਲ ਬੁਲਾਵੇ, ਨਖਰੇ ਕਰੇ, ਇਦਾਂ ਉਹਨੇ ਗਾਣਾ ਗਾਤਾ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਸਿੱਧੂ ਮੂਸੇਵਾਲੇ ਦੀ ਕਲਮ ਚੱਲੀ, ਉਹਨੇ ਕੀ ਲਿਖਿਆ ਸੀਗਾ? ਹੋ ਜਿਹੜੇ ਰੰਨਾਂ ਦੇ ਸੀ ਲੱਕ ਮਿਣਦੇ, ਨੀ ਮੈਂ ਅਸਲੇ ਤੇ ਗਾਉਣ ਲਾ ਦਿੱਤੇ, ਆ ਤੇਰੇ ਬੰਬੇ ਬੰਬੇ ਵਾਲੇ ਮਿੱਠੀਏ, ਮੈਂ ਮੂਸੇ ਪਿੰਡ ਆਉਣ ਲਾ ਦਿੱਤੇ, ਅਣਖੀ ਗੀਤ ਉਸ ਦੇ ਜੋ ਸਿਰਾਂ ਤੋਂ ਨਾ ਲਾਉਂਦੇ ਚੁੰਨੀਆਂ, ਹੋ ਤੇਰੇ 21 ਸਾਲਾਂ ਦੇ ਜੱਟ ਨੂੰ ਬਾਈ ਬਾਈ ਕੀ, ਜਾਣੀ ਕਿ ਭੈਣ ਭਰਾ ਵਾਂਗੂ ਕੋਈ ਨਹੀਂ ਰਹਿੰਦਾ, ਬਾਈ ਬਾਈ ਕਹਿੰਦੀ ਦੁਨੀਆ, ਦੁਨੀਆ ਹੀ ਕਹਿੰਦੀ ਹੈ ਬਾਈ ਮੇਰਾ ਭਾਈ ਭਰਾ ਵਾ, ਭਰਾ ਕਹਿੰਦੇ। ਜੇ ਕੁੜੀ ਨੂੰ ਭੈਣ ਕੋਈ ਨਹੀਂ ਕਹਿੰਦਾ। ਉਹਦੇ ਗਾਣੇ ਦਾ ਰੀਜ਼ਨ ਇਹ ਸੀਗਾ ਕਿ ਕੁੜੀ ਨੂੰ ਹੁਣ ਤੁਸੀਂ ਸੜਕ 'ਤੇ ਜਾਓਗੇ, ਉਹਨੂੰ ਮੈਡਮ ਕਹੋਗੇ, ਮੈਂ ਉਹਨੂੰ ਭੈਣ ਕਹੂੰਗਾ, ਕਿਉਂਕਿ ਮੈਂ ਉਸ ਗਾਣੇ ਦਾ ਤੱਤ ਕੱਢਿਆ।
ਜੀ।
ਉਸ ਗਾਣੇ ਦਾ ਤੱਤ ਕੱਢਿਆ ਵਾ ਕਿ ਮੈਂ ਉਹਨੂੰ ਭੈਣ ਕਹਿਣਾ ਹੀ ਕਹਿਣਾ। ਵੀ ਲੱਖਾਂ ਡਾਂਸਰ ਆ, ਲੱਖਾਂ ਹੀ ਮਾਡਲਾਂ ਮੇਰੇ ਨਾਲ ਕੰਮ ਕਰਕੇ ਗਈਆਂ, ਅੱਜ ਵੀ ਸਾਰਿਆਂ ਨੂੰ ਮੈਂ ਭੈਣ ਕਹਿੰਦਾ। ਲੋਕੀ ਕਹਿੰਦੇ ਯਾਰ ਉਹਦੇ ਵਰਗਾ ਬੰਦਾ ਹੀ ਨਹੀਂ, ਕਿਉਂਕਿ ਮੈਂ ਮਾਤਾ ਚਿੰਤਪੁਰਨੀ ਨੂੰ ਮੰਨਦਾ। ਮੈਨੂੰ ਪਤਾ ਮਾਤਾ ਚਿੰਤਪੁਰਨੀ ਦੀ ਸ਼ਕਤੀ ਬਹੁਤ ਹੈ, ਮੈਨੂੰ ਕੋਹੜ ਪਾ ਦੇਗੀ ਜੇ ਮੈਂ ਗਲਤ ਕੁਛ ਕਿਹਾ ਤਾਂ। ਤੇ
ਨੀਟੂ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਕਿ ਇੱਕ ਬਹੁਤ ਵਧੀਆ ਜਾਣਕਾਰੀ ਦਿੱਤੀ ਤੇ ਤੁਹਾਡੇ ਵਿਚਾਰ ਸਾਨੂੰ ਸੁਣ ਕੇ ਬੜਾ ਅੱਛਾ ਲੱਗਾ। ਬਹੁਤ ਬਹੁਤ ਧੰਨਵਾਦ ਤੁਹਾਡਾ।
ਮਿਹਰਬਾਨੀ।